<laughs> ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਭੰਗੂ ਬਲੌਗ ਦੇ ਵਿੱਚ। ਟਾਈਮ ਹੋ ਗਿਆ 1 ਵੱਜ ਕੇ 43 ਮਿੰਟ। ਜਿੱਦਾਂ ਕਿ ਤੁਹਾਨੂੰ ਪਤਾ ਵੀ ਪਿਛਲਾ ਵਲੌਗ ਆਪਾਂ ਨੇ ਬਾਰਡਰ ਤੋਂ ਐਂਡ ਕੀਤਾ ਸੀਗਾ ਤੇ ਇਹ ਵਾਲਾ ਵਲੌਗ ਬਾਰਡਰ ਪਾਰ ਕਰਕੇ ਸ਼ੁਰੂ ਕਰ ਲਿਆ। ਤੇ ਆਪਾਂ ਨੇ ਬਾਰਡਰ ਤੇ, ਇੱਕ ਮਿੰਟ, ਬ੍ਰੇਕਰ, ਬ੍ਰੇਕਰ ਹੀ ਬਹੁਤ ਹੈ। ਤੇ ਗੱਲ ਐ ਹੋਈ ਵੀ ਆਪਣਾ ਸਮਝ ਬਾਰਡਰ ਤੇ ਲੱਗਿਆ 900 ਔਰ 1100 ਰੁਪਈਆ, ਕਿਉਂਕਿ ਗੱਡੀ ਆਪਣਾ 2 ਕੁਆਂਟਲ ਓਵਰਲੋਡ ਸੀਗੀ, ਸਿਰਫ 2 ਕੁਆਂਟਲ, ਠੀਕ ਆ। ਤੇ ਉਹਦੇ 'ਚ ਉਹ ਕਹਿੰਦਾ ਯਾਰ, ਮੈਂ ਕਿਹਾ ਵੀ ਮੈਂ ਥੱਲੇ ਉਤਰ ਜਾਨਾ ਵੀ ਚੱਲ 1 ਕੁਆਂਟਲ ਦਾ ਘਟੇ ਜਾਣਾ, ਸੂਮਾ ਵੀ ਤਾਰ ਹੀ ਦਿੱਤਾ ਤਾਂ ਮੈਂ ਥੱਲੇ। ਚੱਲ ਫੇਰ ਵੀ 200 ਰੁਪਏ 'ਚ ਮੰਨ ਗਿਆ ਉਹ, 900 ਰੁਪਈਆ ਉਹਨਾਂ ਨੇ ਲੱਤੀ ਐਂਟਰੀ। ਤੇ ਹੁਣ ਆਪਾਂ ਕਰਦੇ ਆਂ ਵਲੌਗ ਐਡਿਟ, ਜਿਹੜਾ ਕੱਲ੍ਹ ਵਾਲਾ ਵਲੌਗ ਜਿਹੜਾ ਤੁਸੀਂ ਦੇਖ ਕੇ ਹਟੇ ਆ, ਉਹ ਐਡਿਟ ਕਰ ਲਵਾਂ ਮੈਂ ਹੁਣ, ਫੇਰ ਦਿਖਾਉਂਦੇ ਆ ਅੱਗੇ ਵੀ ਕਿੱਥੇ ਰੁਕਾਂਗੇ। ਘੰਟਾ ਇੱਕ ਲੱਗਣਾ ਉਹਨੂੰ, ਡੇਢ ਕੁ ਘੰਟਾ ਲੱਗੂਗਾ। ਟੋਲ ਆ ਗਿਆ ਸਾਹਮਣੇ, ਪੈਸੇ ਆਪਣੇ ਹੈਗੇ ਹੀ ਆ ਫਾਸਟੈਗ 'ਚ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਤੇ ਗੁੱਡ ਮਾਰਨਿੰਗ। ਤੇ ਸਾਹਮਣੇ ਕਰੋ ਦਰਸ਼ਨ ਗੁਰੂ ਘਰ ਦੇ। ਇਹ ਹੈ ਧੁਲੀਆ। ਗੁਰਦੁਆਰਾ ਸ੍ਰੀ ਗੁਰੂ ਨਾਨਕ ਸਾਹਿਬ ਜੀ ਧੁਲੀਆ। ਤੇ ਰਾਤ ਆਪਾਂ ਤੜਕੇ, ਰਾਤ ਨਹੀਂ, ਰਾਤ ਤਾਂ ਫਿਰ ਤੜਕੇ 4 ਕੁ ਵਜੇ ਆ ਕੇ ਉਰੇ ਸੌਂ ਗਏ ਸੀਗੇ। ਤੇ ਹੁਣ ਟਾਈਮ ਹੋ ਗਿਆ 1 ਵੱਜ ਗਿਆ, 11 ਕੁ ਵਜੇ ਉੱਠ ਖੜੇ ਸੀਗੇ ਆਪਾਂ, ਨਾ 10 ਵਜੇ, ਹਾਂ, 10 ਕੁ ਵਜੇ ਡੈਡੀ ਦਾ ਫੋਨ ਆਇਆ ਤਾ, ਕਹਿੰਦਾ ਕਿੱਥੇ ਆ? ਮੈਂ ਕਿਹਾ ਧੁਲੀਏ ਆ। ਕਹਿੰਦਾ ਸੌਂ ਜਾ, ਸੌਂ ਜਾ। ਇੰਨਾ ਕਹਿ ਕੇ ਫੋਨ ਕੱਟ ਦਿਆ, ਤਾਂ ਸੁਣਿਆ ਹੀ ਨਹੀਂ ਵੀ ਚੱਲ ਹੁਣ ਤਾਂ ਉੱਠ ਹੀ ਗਿਆ ਮੈਂ ਵੀ 4 ਵਜੇ ਦਾ ਸੁੱਤਾ ਪਿਆ ਤਾ।
ਤੇ ਹੁਣ ਮੇਰੇ ਖਿਆਲ ਗਿੱਲ ਹੋਟਲ ਯਾਰ ਅੱਗੇ ਆ, ਪਤਾ ਨਹੀਂ ਅੱਗੇ ਹੀ ਹੈ ਹਲੇ। ਤੇ ਅੱਗੇ ਚੱਲ ਕੇ ਇੱਕ ਵਾਰੀ ਚਾਹ ਪੀਨੇ ਆ। ਅੱਜ ਇੱਕ ਲੱਖ ਤੋਂ ਉੱਠਿਆ ਨਾ, ਜਿੱਦਣ ਮੈਂ ਇੱਕ ਲੱਖ ਤੋਂ ਉੱਠ ਖੜਾਂ ਨਾ, ਉਦਣ ਮੇਰਾ ਸਰੀਰ ਸੈੱਟ ਨਹੀਂ ਹੁੰਦਾ ਹੈ। JD 139। ਲਓ ਵੀ ਮਿੱਤਰੋ, ਉਹਨਾਂ ਦਾ ਘਾਟ ਸ਼ੁਰੂ ਹੋ ਗਿਆ ਹੁਣ। ਪਹਾੜੀ ਦੇਖੋ, 28 ਕੁ ਕਿਲੋਮੀਟਰ ਆ ਹੋਟਲ ਗਿੱਲ ਦਾ। ਇੱਕ ਹੋਟਲ ਗਿੱਲ ਦਾ ਸੀ ਤੇ ਉੱਥੇ ਜਾ ਕੇ ਨਹਾਨੇ ਆ ਧੋਨੇ ਆ ਤੇ ਫੇਰ ਗੱਲਬਾਤ ਕਰਦੇ ਆ ਆਪਾਂ। ਨਹਾ ਲਈਏ ਹੁਣ ਜਾ ਕੇ ਉੱਥੇ ਹੋਟਲ ਦੇ। ਤੇ ਮਿੱਤਰੋ ਮੌਸਮ ਇੱਧਰ ਠੀਕ ਆ, ਨਾ ਜ਼ਿਆਦਾ ਗਰਮੀ ਨਾ ਜ਼ਿਆਦਾ ਠੰਡ, ਹਨਾ। ਓਕੇ ਰਿਪੋਰਟ ਆ ਐਨ ਮੌਸਮ। ਹਾਂ ਵੀ ਮਿੱਤਰੋ, ਗਿੱਲ ਹੋਟਲ ਤੇ ਪਹੁੰਚਣੇ ਵਾਲੇ ਆ ਤੇ ਭੁੱਖ ਲੱਗੀ ਵੀ ਆ ਇਸ ਟਾਈਮ ਪੂਰੀ, ਜਿਹਨੂੰ ਕਹਿੰਦੇ ਆ ਰੱਜ ਕੇ ਭੁੱਖ। ਤੇ ਪਹਿਲਾਂ ਰੋਟੀ ਖਾਂਦੇ ਆ, ਫੇਰ ਅਗਲੀ ਗੱਲਬਾਤ ਦੇਖਦੇ ਆ ਕਿਆ ਹਿਸਾਬ ਕਿਤਾਬ ਆ।
ਗਿੱਲ ਕਾਰ ਢਾਬਾ। ਇਹ ਕਾਰ ਦਾ ਨਹੀਂ, ਇਹ ਟਰੱਕ ਦਾ ਵੀ ਹੈਗਾ। ਨਹਾਣੇ ਦਾ ਜੁਗਾੜ ਕਿੱਧਰ ਹੈ ਇਸਕਾ? ਪਹਿਲਾਂ ਤਾਂ ਇੱਧਰ ਤਾ, ਇਹ ਪਤਾ ਨਹੀਂ ਕਿੱਧਰ ਹੈ। ਤੇ ਲਓ ਵੀ ਮਿੱਤਰੋ, ਢਾਬੇ ਤੇ ਪਹੁੰਚ ਗਏ ਆਪਾਂ। ਤੇ ਕੈਨੀ ਲਈ ਚੱਕ ਆਪਾਂ ਨੇ ਘਿਓ ਵਾਲੀ, ਤੇ ਘਿਓ ਵਾਲੀ ਕੈਨੀ ਚਾਂ ਚਾਂ ਪਾ ਕੇ ਸਵਾਦ ਹੀ ਹੋਰ ਬਣ ਜਾਂਦਾ ਸੀ। ਤੇ ਨਾਲੇ ਦੇਖਾਂਗੇ ਜੇ ਇੱਥੋਂ ਪੈਸੇ ਨਿਕਲੇ, ਪੈਸੇ ਵੀ ਕਢਾ ਲਾਂਗੇ। ਹੋਰ 4-5 ਹਜ਼ਾਰ ਰੁਪਈਆ ਰਹਿ ਗਿਆ ਆਪਣੇ ਕੋਲ। ਬਾਕੀ ਦੇਖਦੇ ਹਾਂ ਜੇ ਲੋੜ ਪਈ। ਫੇਰ ਕਢਾ ਲਾਂਗੇ। ਹੈ ਕਿ ਨਹੀਂ? ਹਾਂਜੀ ਮਿੱਤਰੋ, ਟਾਈਮ ਹੋ ਗਿਆ 6 ਵੱਜ ਕੇ 56 ਮਿੰਟ, ਨਾ, 5 ਵੱਜ ਕੇ 56 ਮਿੰਟ। ਠੀਕ ਆ। ਤੇ ਬਾਈ ਮਿਲਿਆ ਆਪਾਂ ਨੂੰ। ਕੀ ਨਾਮ ਬਾਈ ਦਾ?
ਮੋਨੂ।
ਮੋਨੂ?
ਹਾਂ, ਮੋਗੇ ਤੋਂ।
ਮੋਗੇ ਤੋਂ। ਤੇ ਬਾਈ ਟਾਇਰ ਪੁੱਛਣ ਆਇਆ ਤਾ ਆਪਾਂ ਨੂੰ, ਕਹਿੰਦਾ ਟਾਇਰ ਕਿਵੇਂ ਚੱਲਦੇ ਆ ਉਸਤਾਦ? ਜਦ ਇਹਨੇ ਦੇਖੇ ਮੇਰੀ ਸ਼ਕਲ, ਕਹਿੰਦਾ ਉਹ, ਕਹਿੰਦਾ ਮੈਂ ਤਾਂ ਕਹਿੰਦਾ ਟਾਇਰ ਪੁੱਛਣ ਆਇਆ ਤਾ। ਕਹਿੰਦਾ ਇਹ ਤਾਂ ਬੰਦਾ ਹੀ ਆਪਣਾ ਨਿਕਲਿਆ। ਤੇ ਹੁਣ ਟਾਇਰ ਬਈ ਵਧੀਆ ਚੱਲਦੇ ਆ, ਇੱਕ ਨੰਬਰ ਕਹਿੰਦੇ ਆ।
ਉਹ MRF ਦੇ ਟਾਇਰ ਤਾਂ ਬਾਈ ਕੰਪਲੇਂਟ ਹੀ ਬਹੁਤ ਆਈ ਜਾਂਦੀ ਹੈ, ਨਵੇਂ ਟਾਇਰ ਖਰਾਬ ਕਰਤੇ ਗੱਡੀ ਨੇ।
ਹਾਂ। ਤੇ ਹੁਣ ਚਾਹ ਚੂਹ ਪੀ ਕੇ
ਮਸ਼ਹੂਰ ਵਾਹਵਾ ਹੋ ਗਏ ਟਾਇਰ।
ਹਾਂ, ਚਾਹ ਪੀ ਕੇ ਫੇਰ ਤੁਰਦੇ ਆਂ ਆਪਾਂ। ਤੇ ਸੋਮਾ ਵੀ ਲੱਗਿਆ ਵਾ ਨਹਾਣ, ਨਹਾ ਕੇ ਚੱਲਦੇ ਆਂ। ਲਓ ਵੀ ਮਿੱਤਰੋ, ਸੀਸੇ ਸੂਸੇ ਲੱਗੇ ਸਾਫ਼ ਕਰਨ ਤੇ ਟਰਾਲੀ ਨੂੰ ਟੈਂਕੀ ਲੱਗੀ ਵੀ ਆ, ਆਹ ਇਹਦੀ ਜਨਰੇਟਰ ਦੀ ਆ ਆਹ। ਇਹ ਉਹ ਰੀਫਰ ਵਾਲਾ ਵੀ ਲੈ ਕੇ ਜਾਂਦੇ ਹੋਣੇ ਨਾ ਮਾਲ, ਆਹ AC ਵਾਲਾ, ਉਹਦੇ ਉਹ ਆ।
ਆਟੋਮੈਟਿਕ ਉਹਦੇ 'ਚ ਚੱਲਦਾ ਰਹਿੰਦਾ। ਤੇ ਇੱਧਰ ਸੋਮਾ ਲੱਗਿਆ ਵਾ ਸ਼ੀਸ਼ੇ ਸਾਫ਼ ਕਰਨ। ਬਾਈ ਆਹ ਜਿਹੜਾ ਜਿਨ੍ਹਾਂ ਦਾ ਹੋਟਲ ਆ ਆਹ, ਤੇ ਬਾਈ ਦੱਸਦਾ ਤਾ, ਕਹਿੰਦਾ ਇਹਨਾਂ ਦੇ ਹਾਤੇ ਵੀ ਹੈਗੇ ਆਪਣੇ, ਤੇ ਪਿੱਛੇ ਡੈਰੀ ਫਾਰਮ ਵੀ ਹੈਗਾ ਆਪਣਾ। ਤੇ ਮੱਝਾਂ ਦਾ ਦੱਸਣਾ ਆਪਾਂ ਕਿ ਰਹਿਣ ਦਈਏ ਫਿਰ?
ਹਾਂ, ਤੇ ਮੱਝਾਂ ਗੱਡੀਆਂ ਸਟਾਪ ਕਰਦੀਆਂ ਵਾ।
ਹਨਾ? ਆ ਮੱਝਾਂ ਵਾਲੀਆਂ ਗੱਡੀਆਂ, ਗਾਇਆਂ ਵਾਲੀਆਂ ਗੱਡੀਆਂ ਵੀ ਉਰੇ ਸਟਾਪ ਕਰਦੀਆਂ। ਮਤਲਬ ਜਿਹੜਾ ਦੁੱਧ ਵਾਲੇ ਹੁੰਦੇ ਆ, ਉਹਨਾਂ ਦੀ ਗੱਲ ਕਰਦਾ।
ਰੈਸਟ ਕਰਾ ਕੇ ਜਾਂਦੀ।
ਉਰੇ ਠੀਹੇ ਬਣੇ ਵੇ ਆ, ਪਿੱਛੇ ਵੀ ਬਹੁਤ ਆ ਠੀਹੇ ਹਨਾ।
ਹੂੰ।
ਤੇ ਸਾਰੇ ਰੈਸਟ ਕਰਾ ਕੇ ਜਾਂਦੇ ਆ।
ਹਾਂ, ਰੈਸਟ ਕਰਾ ਕੇ ਜਾਣਾ ਇੱਥੇ। ਪੰਪ ਵੀ ਇਹਨਾਂ ਦਾ ਹੀ ਆ।
ਆਹ ਪੰਪ ਵੀ ਇਹਨਾਂ ਦਾ ਤੇ ਗਿੱਲ ਢਾਬਾ।
ਗਿੱਲ ਢਾਬਾ, ਮਾਲੇਗਾਂਵ।
ਤੇ ਹੁਣ ਨੰਬਰ ਲੈ ਕੇ ਆ, ਪੁੱਛ ਕੇ ਆਵਾਂ ਉਹਨੂੰ ਸਰਦਾਰ ਨੂੰ?
ਨਾ, ਨੰਬਰ ਲੈ ਲਿਆ ਆਪਾਂ।
ਅੱਛਾ, ਆ ਹੋਇਆ ਤਾਂ ਕੱਟੀਆਂ, ਜੇ ਕਿਤੇ ਉਹ ਹੋਇਆ ਤਾਂ ਗੱਲ ਕਰਾ ਦਾਂਗੇ।
ਹਾਂ, ਬਾਕੀ ਤੁਹਾਡੀ ਗੱਡੀ ਨੂੰ ਘੱਟ ਹੀ ਰੋਕਣਗੇ।
ਹਾਂ, ਆਹ ਤਾਂ ਸਿੰਪਲ ਜਾਲ ਪਿਆ ਵਾ, ਨਾਰਮਲ ਹਾਈਟ।
ਕੋਈ ਹਾਈਟ ਨਹੀਂ, ਕੁਛ ਨਹੀਂ। ਸਾਡੇ ਕੋਲੇ ਤਾਂ ਹਾਈਟ ਆ। ਹਾਂ,
ਤੇ ਤਾਂ ਸ਼ੀਸ਼ੇ ਵੀ ਛੇਤੀ ਸਾਫ਼ ਹੋ ਜਾਂਦਾ, ਸਿੰਗਲ ਸ਼ੀਸ਼ਾ ਨਾ।
ਸਿੰਗਲ ਸ਼ੀਸ਼ਾ, ਸਹੀ ਗੱਲ।
ਲਓ ਵੀ ਮਿੱਤਰੋ, ਜਿਹੜਾ ਆਹ ਰੋਡ ਆ ਨਾ, ਆਹ ਰੋਡ ਗਿਆ 40 ਗਾਉਂ ਹੋ ਕੇ। ਆਪਾਂ ਨੇ ਇੱਧਰ ਨੂੰ ਨਹੀਂ ਜਾਣਾ, ਆਪਾਂ ਨੇ ਇਹਨਾਂ ਨੂੰ ਮਨਮਾੜ ਹੋ ਗਏ ਅੱਗੇ ਇੱਦਾਂ ਨਗਰ। ਲਓ ਵੀ ਮਿੱਤਰੋ, ਮਾਲੇਗਾਂਵ ਪਹੁੰਚ ਗਏ ਤੇ ਇੱਥੋਂ ਹੋ ਜਾਣਾ ਆਪਾਂ ਨੇ ਕਨੈਕਟਰ ਸਾਈਡ ਥੱਲੇ ਨੂੰ। ਯੇਵਲ ਹੋ ਕੇ ਜਾਵਾਂਗੇ, ਯੇਵਲ। ਆਣ ਦੱਸੇ ਕਰਨਾ। ਲਓ ਵੀ ਮਿੱਤਰੋ, ਪੁਲ ਤੋਂ ਮੁੜ ਗਏ ਆਪਾਂ ਫੇਰ ਕਨੈਕਟਰ ਸਾਈਡ, ਥੱਲੇ ਉਤਰ ਕੇ ਰੋਡ ਤੋਂ ਪਹਿਲਾ ਹੀ ਮੋੜ। ਤੇ ਹੁਣ ਇੱਥੋਂ ਆਪਾਂ ਨੇ 50-60 ਕਿਲੋਮੀਟਰ ਸਿੱਧਾ ਹੀ ਜਾਣਾ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਤੇ ਸਵਾਗਤ ਹੈ ਜੀ ਤੁਹਾਡਾ Bhangu VLOG's ਦੇ ਵਿੱਚ। ਟਾਈਮ ਹੋ ਗਿਆ 11:56। ਤੇ 2 ਦਿਨ ਬਾਈ ਵਲੌਗ ਬਣਿਆ ਨਹੀਂ ਚੱਜ ਨਾਲ, ਨਾ ਦਿਲੇ ਕਰਿਆ ਵੀਡੀਓ ਬਣਾਉਣ ਨੂੰ, ਹਨਾ। ਤੇ ਹੁਣ ਅੱਜ ਸ਼ੁਰੂ ਕੀਤਾ ਹੈਗਾ। ਤੇ ਇਸ ਟਾਈਮ ਹੈਗੇ ਆਪਾਂ ਨਗਰ ਵਾਲੇ ਰੋਡ ਤੇ ਆ।
ਜਿਹੜਾ ਮਾਲੇਗਾਂਵ ਤੋਂ ਨਗਰ ਨੂੰ ਗਿਆ ਰੋਡ। ਤੇ ਦੇਖ ਸਕਦੇ ਆ ਤੁਸੀਂ, ਮੀਂਹ ਪੈ ਰਿਹਾ ਰਾਤ ਪੂਰੇ ਜੋਰਾਂ ਸ਼ੋਰਾਂ ਨਾਲ। ਤੇ ਰਾਤ ਨੂੰ ਮੈਂ ਚੱਲਿਆ ਨਹੀਂ ਇਹ ਰੋਡ ਤੇ, ਮੈਂ ਕਿਹਾ ਯਾਰ ਮੀਂਹ ਪੈ ਰਿਹਾ ਵੀ ਅੱਗੇ ਦਿਖ ਨਹੀਂ ਰਿਹਾ ਕੁਛ, ਬਈ ਦਿਨੇ ਹੀ ਚੱਲਾਂਗੇ। ਮੈਂ ਕਿਹਾ ਰਾਤ ਉਰੇ ਖੜ੍ਹ ਗਏ ਸੀਗੇ ਆ ਕੇ। ਤੇ ਹੁਣ ਆਪਾਂ ਹੋਟਲ ਤੋਂ ਚੱਲੇ ਆਂ ਫਰੈਸ਼ ਫਰੂਸ਼ ਹੋ ਕੇ, ਠੀਕ ਹੈ ਨਾ। ਇਹ ਰੋਡ ਤੇ ਜਾਣਾ ਆਪਾਂ ਨੇ ਹੁਣ 100 ਕੁ ਕਿਲੋਮੀਟਰ ਸਿੱਧਾ ਹੀ ਜਾਣਾ, ਕਿਤੇ ਨਹੀਂ ਮੁੜਨਾ। ਆਪਾਂ ਜਾਵਾਂਗੇ ਸ਼ਿਰਡੀ ਹੋ ਕੇ, ਫਿਰ ਸਿੱਧਾ ਸਤਾਰਾ, ਸਤਾਰਾ ਤੋਂ ਕੋਲਹਾਪੁਰ। ਤੇਲ ਪਵਾਉਣਾ, ਬਾਪੂ ਨੂੰ ਕਰਤਾ ਮੈਸੇਜ, ਮੈਂ ਕਿਹਾ ਪੈਸੇ ਪਾ ਦੇ ਵੀ ਤੇਲ ਪਵਾ ਲਈਏ। ਮੈਂ ਕਿਹਾ ਬਾਕੀ ਖਰਚਾ ਹੈਗਾ ਮੇਰੇ ਕੋਲ। ਅੱਛਾ ਬਈ, ਤੁਸੀਂ ਵੀ ਸਾਰੇ ਜਣੇ ਦੱਸਿਓ ਕਮੈਂਟ ਕਰਕੇ ਕਿ ਮੇਰੇ ਨਾਲ ਹੀ ਹੁੰਦਾ ਇਦਾਂ ਕਿ ਸਾਰਿਆਂ ਨਾਲ ਹੀ ਹੁੰਦਾ ਇਦਾਂ। ਮੈਂ ਮਤਲਬ ਜਦ ਆਪਣੇ ਬਾਪੂ ਤੋਂ ਪੈਸੇ ਮੰਗਣੇ ਨਾ, ਹੁਣ ਦੇਖ ਲੈ ਮੈਂ ਤੇਲ ਜੋਗੇ ਪੈਸੇ ਮੰਗਣੇ, ਮੇਰੀ ਇੰਨੀ ਹਿੰਮਤ ਨਹੀਂ ਹੋਈ ਮੈਂ ਚੱਕ ਕੇ ਉਹਨੂੰ ਫੋਨ ਕਰ ਦੇਵਾਂ ਵੀ ਪੈਸੇ ਦੇ ਦੇ। ਪਤਾ ਨਹੀਂ ਉਹ ਡਰ ਜਿਹਾ ਹੀ ਲੱਗਿਆ ਰਹਿੰਦਾ ਉਹਦੇ ਵੀ ਪਤਾ ਨਹੀਂ ਇਹਨੇ ਕਿਆ ਕਹਿ ਦੇਣਾ ਅੱਗੇ ਤੇ। ਹੈਂ, ਹੁਣ ਤੇਲ ਜੋਗੇ ਪੈਸੇ ਮੰਗਣੇ ਤੇ ਪਹਿਲਾਂ ਮੈਂ ਰਾਤ ਦਾ ਉਹ ਆ, ਰਾਤ ਦਾ ਮੰਗਣ ਲੱਗਿਆ ਵਾ। ਮੈਂ ਕਿਹਾ ਲੈ ਹੁਣ ਕਰਦਾ ਫੋਨ, ਹੁਣ ਕਰਦਾ, ਹਿੰਮਤ ਜੀ ਉਹ ਨਹੀਂ ਪੈ ਰਹੀ। ਅਰ ਹਾਲਾਂਕਿ ਕੋਈ ਉਹਦਾ ਹੈ ਨਹੀਂ, ਤੇਲ ਤਾਂ ਪੈਣਾ ਹੀ ਹੈ ਗੱਡੀ 'ਚ, ਪਰ ਫੇਰ ਵੀ ਇੱਕ ਡਰ ਜਿਹਾ ਨਹੀਂ ਹੁੰਦਾ ਵੀ ਪਤਾ ਨਹੀਂ ਯਾਰ ਕਿਆ ਕਹੂਗਾ। ਮੈਂ ਕਿਹਾ ਮੈਸੇਜ ਕਰਾਂ, ਮੈਂ ਕਿਹਾ ਡੈਡੀ ਸਤਿ ਸ੍ਰੀ ਅਕਾਲ, ਮੈਂ ਕਿਹਾ ਮੇਰੇ ਕੋਲ ਪੈਸੇ ਤਾਂ ਹੈਗੇ ਆ ਖਰਚੇ ਜੋਗੇ, ਮੈਂ ਕਿਹਾ ਤੇਲ ਪਵਾਉਣਾ, ਮੈਂ ਕਿਹਾ ਤੇਲ ਜੋਗੇ ਪੈਸੇ ਪਾ ਦੇ, 30,000 ਰੁਪਈਆ। ਹੈਂ, ਬਸ ਫੋਨ ਨਹੀਂ ਕਰ ਹੋਇਆ। ਵੀ ਤੁਸੀਂ ਦੱਸੋ ਵੀ ਤੁਹਾਡੇ ਨਾਲ ਵੀ ਇਦਾਂ ਹੀ ਹੁੰਦਾ, ਜਿਹੜੇ ਆਪਣੇ ਬਾਪੂ ਤੋਂ ਪੈਸੇ ਮੰਗਦੇ ਆ, ਡਰ ਡਰ ਕੇ ਹੀ ਮੰਗਦੇ ਆ ਕਿ ਧੜੱਲੇ ਨਾਲ ਕਹਿ ਦਿੰਦੇ ਆ ਵੀ ਲਿਆ ਬਾਪੂ ਪੈਸੇ ਦੇ? ਆਪਾਂ ਤਾਂ ਡਰ ਕੇ ਹੀ ਮੰਗੀਦੇ ਆ ਬਾਈ। ਕਈ ਬੰਦਿਆਂ ਨੂੰ ਇਸ ਗੱਲ ਦੀ ਵੀ ਬੜੀ ਉਹ ਹੁੰਦੀ ਆ ਵੀ ਲੈ ਆਪਣੇ ਬਾਪੂ ਤੋਂ ਪੈਸੇ ਮੰਗਦਾ ਹਲੇ ਵੀ। ਮੈਂ ਤਾਂ ਬਈ ਜਦ ਤੱਕ ਉਹ ਆਖਰੀ ਸਾਹ ਨਾ ਮੇਰੇ 'ਚ, ਮੈਂ ਤਾਂ ਬਾਪੂ ਤੋਂ ਹੀ ਮੰਗਣੇ। ਇਹ ਕਾਰਨਾਂ ਕਰਕੇ ਰਾਤ ਮੈਂ ਮੀਂਹ 'ਚ ਤੁਰਿਆ ਨਹੀਂ। ਹੁਣ ਮੀਂਹ 'ਚ ਪਤਾ ਨਹੀਂ ਲੱਗਦਾ ਵੀ ਸਾਲਾ ਕਿੱਥੇ ਟੋਆ ਟੱਪਾ, ਕਿੱਥੇ ਕਿਆ ਹੈਗਾ। ਦਿਨ 'ਚ ਬੰਦਾ ਇੱਧਰ ਉੱਧਰ ਨੂੰ ਦੇਖ ਕੇ ਕੱਢ ਤਾਂ ਲੈਂਦਾ।
ਨਾ ਸਾਲਾ ਪੱਥਰ ਦਾ ਪਤਾ ਲੱਗੇ ਵੀ ਪਾਣੀ 'ਚ ਪੱਥਰ ਆਇਆ ਕਿ ਨਹੀਂ। ਲਓ ਵੀ ਮਿੱਤਰੋ, ਸ਼ਿਰਡੀ ਪਹੁੰਚ ਗਏ ਆਪਾਂ, ਸਾਈਂ ਬਾਬੇ ਵਾਲੀ ਸ਼ਿਰਡੀ। ਤੇ ਹੁਣ ਆਪਾਂ ਬਾਈਪਾਸ ਤੇ ਆਏ ਇਸ ਟਾਈਮ। ਆਪਾਂ ਨੇ ਇੱਧਰ ਜਾਣਾ ਮੁੜ ਕੇ ਦੁਬਾਰਾ। ਇਹ ਅੰਦਰ ਨੋ ਐਂਟਰੀ ਆ, ਤਾਂ 3 ਕਿਲੋਮੀਟਰ ਆ ਮੰਦਰ ਸਾਈਂ ਬਾਬੇ ਵਾਲਾ। ਹਾਂਜੀ ਬਾਈ, ਮੈਂ ਨਾ ਕਮੈਂਟ ਪੜ੍ਹਦਾ ਪਿਆ ਸੀਗਾ। ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਧੰਨਵਾਦ ਜਿਹੜੇ ਭਰਾਵਾਂ ਨੇ ਲੱਕੀ ਬਾਈ ਦੇ ਬਾਪੂ ਜੀ ਵਾਸਤੇ ਅਰਦਾਸਾਂ ਕੀਤੀਆਂ, ਹਨਾ। ਤੇ ਦੂਜੀ ਗੱਲ ਇਹ ਬਈ ਬੰਦੇ ਕਹਿੰਦੇ ਵੀ ਪਰਨਾ ਬੰਨ੍ਹ ਕੇ ਰੱਖਿਆ ਕਰ। ਠੀਕ ਹੈ ਬਾਈ, ਵੈਸੇ ਤਾਂ ਪਰਨਾ ਮੈਂ ਬਾਹਰ ਬੰਨ੍ਹ ਕੇ ਹੀ ਰੱਖਦਾ, ਕਦੇ ਹੋਇਆ ਤਾਰ ਦਿੰਦਾ ਹੈਗਾ। ਤੇ ਹੌਲੀ ਹੌਲੀ ਰੱਖਣ ਦੀ ਕੋਸ਼ਿਸ਼ ਕਰ ਰਿਹਾ ਵਾਲ, ਜੇ ਰੱਖ ਹੁੰਦੇ ਆ। ਤੇ ਦੂਜੀ ਗੱਲ ਇਹ ਵੀ ਬੰਦੇ ਕਹਿੰਦੇ ਵੀ ਜਿਹੜੀਆਂ ਬਾਹਰੋਂ ਲਾਈਟਾਂ ਭੇਜੀਆਂ ਗਗਨ ਬਾਈ ਨੇ, ਵੀ ਉਹ ਕਾਹਤੇ ਨਹੀਂ ਲਾਈਆਂ ਹੈਗੀਆਂ। ਬਾਈ ਉਹ ਲਾਈਟਾਂ ਮੈਂ ਲਾਉਣ ਲੱਗਿਆ ਸੀਗਾ, ਠੀਕ ਆ। ਮੈਂ ਗਗਨ ਬਾਈ ਨੂੰ ਫੋਨ ਕਰਕੇ ਵੀ ਪੁੱਛਿਆ ਵੀ ਬਾਈ ਇਹਦਾ ਸੁਰਾਖ ਕਿੰਨੇ, ਪੌਣਾ ਇੰਚੀ ਦਾ ਲੱਗੂਗਾ, ਅੱਧਾ ਇੰਚੀ ਦਾ? ਤੇ ਉਹ ਮਿਸਤਰੀ ਕਹਿੰਦਾ ਵੀ ਜੇ ਤੂੰ ਕਨਵਰਟਰ ਉਹ ਕਰੇ ਨਾ, ਲਾ ਦੇਵੇਂ, ਦੇਖੀ ਹੱਥ ਕੱਢ ਦੇ ਸੋਮੇ ਨੂੰ, ਵੀ ਜੇ ਇਹਨੂੰ ਕਨਵਰਟਰ ਲਾ ਦੇਵੇਂ ਤੂੰ, ਵੀ ਜਿਹੜਾ 24 ਤੋਂ 12 ਵੋਲਟ ਕਰਦਾ, ਵੀ ਤਾਂ ਠੀਕ ਰਹੂਗਾ। ਤੇ ਮੈਂ ਉਹਨੂੰ ਮਿਸਤਰੀ ਨੂੰ ਕਿਹਾ ਵੀ ਕਨਵਰਟਰ ਜਾਂ ਤਾਂ ਬਣਾ ਦੇ ਜਾਂ ਮੰਗਾ ਕੇ ਰੱਖ। ਤੇ ਉਹ ਐਂ ਕਹਿੰਦਾ ਤਾ, ਕਹਿੰਦਾ 1500 2000 ਦਾ ਆਊਗਾ ਉਹ, ਵੀ ਉਹ ਲਾ ਕੇ। ਆ ਫਰਿੱਜ ਦਾ ਵੀ ਮੈਂ ਟੈਂਪਰੇਰੀ ਜਿਹਾ ਹੀ ਕੰਮ ਕਰਾਇਆ। ਆ ਦੇਖੋ, ਹਲੇ ਫਰਿੱਜ ਵੀ ਚਲਾ ਹੀ ਨਹੀਂ ਰਿਹਾ ਤਾਂ ਹੀ, ਕਿਉਂਕਿ ਇਹ ਵੀ 12 ਵੋਲਟ ਆ ਨਾ। ਵੀ ਉਹ ਕਨਵਰਟਰ ਲਾ ਕੇ ਫੇਰ ਆਪਾਂ ਲਾਈਟਾਂ ਉਹ ਲਾਵਾਂਗੇ, ਬਿਨਾਂ ਕਨਵਰਟਰ ਤੋਂ ਨਹੀਂ ਲਾਣੀਆਂ, ਕਿਉਂਕਿ ਲਾਈਟਾਂ ਆ ਗਈਆਂ ਜ਼ਿਆਦਾ, ਠੀਕ ਹੈ ਨਾ। ਉਹ ਇਸ ਕਰਕੇ ਨਹੀਂ ਲਾਈਆਂ ਬਾਈ, ਲਾਵਾਂਗੇ ਆਪਾਂ ਲਾਈਟਾਂ ਉਹ। ਆਓ ਜਿਹੜਾ ਉਹ ਪਾਣੀ ਵਾਲਾ ਡੱਬਾ ਨਹਾਣੇ ਵਾਲਾ ਗੁਲਾਬੀ ਜਿਹਾ।
ਲਓ ਵੀ ਮਿੱਤਰੋ, ਆਪਣੀ ਨਾ ਗੱਡੀ ਲੋਡ ਜਿਹਾ ਮੰਨਦੀ ਸੀਗੀ। ਮੈਂ ਕਿਹਾ ਚਲੋ ਫਿਲਟਰ ਆਉਣਾ ਹੋਣੇ ਵਾਲਾ ਹੋਵੇ ਹਨਾ, ਵੀ ਦੁਬਾਰਾ ਉਹ ਫਿਲਟਰ ਵੀ ਦੇਖਿਆ ਕੱਢ ਕੇ, ਇਹਦੇ 'ਚ ਨੂੰ ਵੀ ਮਤਲਬ ਚਾਨਣਾ ਦਿਖਣਾ ਚਾਹੀਦਾ ਹਨਾ, ਫਿਰ ਤਾਂ ਸਾਫ਼ ਆ ਸਮਝੋ ਹਲੇ ਜਿਹੜਾ ਆ। ਹੁਣ ਆਹ ਇਹਦੇ 'ਚ ਨਾ ਉਹ ਕੱਢ ਕੇ ਦੇਖਦੇ ਆ। ਟੈਂਕੀ ਵਾਲਾ ਨਟ ਖੋਲ ਕੇ ਦੇਖਿਆ ਤਾਂ ਮਾੜਾ ਜਿਹਾ, ਇਹ ਥੱਲੇ ਡੱਬਾ ਰੱਖ ਕੇ ਨਾ ਆਹ ਨਟ ਖੋਲ ਕੇ ਵੀ ਪਾਣੀ ਪੂਣੀ ਤਾਂ ਨਹੀਂ ਆਇਆ ਵਾ। ਪੰਪ ਮਾਰਨਾ। ਪਾਣੀ ਆਇਆ ਵਾ ਤਾਂ ਹੈ, ਉਹ ਜੋ ਐ ਵੀ ਇੰਨਾ ਨਹੀਂ ਹੈਗਾ। ਲਓ ਵੀ ਮਿੱਤਰੋ, ਚੱਲਦੇ ਆ, ਚਾਹ ਪੀ ਲਈ ਤੇ ਫਿਲਟਰ ਕਰਤਾ ਆਪਾਂ ਨੇ ਫਿੱਟ। ਤੇ ਵੈਸੇ ਹੈ ਨਾ, ਕੰਪਨੀ ਵਾਲਿਆਂ ਦੀ ਵੀ ਕਮਾਲ ਆ। ਮੰਨ ਲਓ ਜੇ ਆਪਾਂ ਮੰਨ ਲਾ AMC ਨਹੀਂ ਲੱਤੀ ਵੀ ਹੁੰਦੀ ਹੈ ਨਾ, ਪੈਸਿਆਂ ਦੀ ਸਰਵਿਸ ਕਰਾਉਣੀ ਹੁੰਦੀ, ਤਾਂ ਉਹ ਕਿਆ ਕਰਦੇ ਆ ਜੀ, ਕਹਿੰਦੇ 40,000 ਤੇ ਡੀਜ਼ਲ ਫਿਲਟਰ ਵੀ ਚੇਂਜ। ਪੰਪ ਹੋਰ ਮਾਰਨਾ ਪੈਣਾ, ਪੰਪ ਮਾਰਨਾ ਪਿਆ। ਉਹ ਤੇਲ ਕੱਢਿਆ ਤਾਂ ਨਾ ਥੱਲੇ ਡੱਬੇ 'ਚ, ਉਹਦੇ ਕਰਕੇ ਹਵਾ ਜੀ ਬਣ ਗਈ ਸੀਗੀ। ਤਾਂ ਮੈਂ ਗੱਲ ਕਰਦਾ ਸੀਗਾ, ਮੈਂ ਕਿਹਾ ਜੇ ਤਾਂ ਪੈਸਿਆਂ ਦੀ ਸਰਵਿਸ ਕਰਾਉਂਦੇ ਆ ਹਨਾ, ਫਿਰ ਤਾਂ ਜੀ ਡੀਜ਼ਲ ਫਿਲਟਰ ਵੀ ਚੇਂਜ, ਏਅਰ ਫਿਲਟਰ ਵੀ ਚੇਂਜ, ਮਗਲਾ ਫਿਲਟਰ ਵੀ ਚੇਂਜ। ਹੁਣ ਉਹ AMC ਲੱਤੀ ਵੀ ਹੈ, AMC 'ਚ ਕਿਆ ਹੁੰਦਾ ਵੀ 2 ਲੱਖ ਕਿਲੋਮੀਟਰ ਤੱਕ ਵੀ ਤੁਹਾਡਾ ਕੋਈ ਪੈਸਾ ਨਹੀਂ ਲੱਗੂਗਾ, ਆਇਲ ਓਇਲ ਸਭ ਫ੍ਰੀ 'ਚ ਚੇਂਜ ਹੋਊਗਾ। ਉਹ ਹੁਣ ਇਹਨਾਂ ਨੇ ਸਕੀਮ ਬੰਦ ਕਰਤੀ। 50,000 ਰੁਪਈਆ ਭਰਵਾਇਆ ਸੀਗਾ ਇਹਨਾਂ ਨੇ ਪਹਿਲਾਂ, ਜਦ ਚਾਸੀ ਲੱਤੀ ਸੀਗੀ, ਹਨਾ। ਤਾਂ ਹੁਣ ਬੰਦੇ ਨੇ ਚਾਸੀ ਲੈਣੀ ਸੀ ਇੱਕ ਨੇ, ਮੈਂ ਉਹਨੂੰ ਕਿਹਾ, ਮੈਂ ਕਿਹਾ AMC ਲੈ ਲਈ ਨਾਲ, ਵੀ ਵਿੱਚ ਵੀ 2 ਲੱਖ ਕਿਲੋਮੀਟਰ ਤੱਕ ਵੀ ਫਿਰ ਤੇਰਾ ਕੋਈ ਪੈਸਾ ਨਹੀਂ ਲੱਗਣਾ, ਸਿਰਫ 20-30 ਰੁਪਏ ਲੱਗਣੇ ਆ ਜਿਹੜੇ ਧੋਤੀ ਦੇ ਹੁੰਦੇ ਆ ਉਹ, ਉਹਦੇ ਬਾਅਦ ਕੋਈ ਪੈਸਾ ਨਹੀਂ ਲੱਗਦਾ ਹੈ। ਤਾਂ ਉਹ ਕਹਿੰਦਾ ਵੀ ਯਾਰ ਵੀ ਉਹ ਸਕੀਮ ਬੰਦ ਕਰਤੀ। ਚਲ ਆਪਣੀ ਤਾਂ ਚੱਲਦੀ ਆ, ਹਲੇ 2 ਲੱਖ ਕਿਲੋਮੀਟਰ ਤੱਕ ਚੱਲੂਗੀ, 73,871 ਕਿਲੋਮੀਟਰ ਚੱਲ ਗਈ ਗੱਡੀ। ਹਾਂ ਬਾਈ, ਚੱਲੀਏ? 40 ਓ ਲੈਂਦੇ ਆ। ਲਓ ਵੀ ਮਿੱਤਰੋ, ਨਗਰ ਪਹੁੰਚ ਗਏ ਆਪਾਂ। ਆਹ ਵਾਲਾ ਰੋਡ ਛੱਡਤਾ, ਯੂ ਟਰਨ ਮਾਰ ਕੇ ਆ ਗਏ। ਤੇ ਆਹ ਦੌਂਡ ਨੂੰ ਗਿਆ ਨਾ ਜਿਹੜਾ ਰੋਡ, ਇਹ ਰੋਡ ਤੇ ਹੋ ਜਾਣਾ ਆਪਾਂ ਨੇ ਆਹ ਔਰ ਇਹਦੇ ਥੱਲੇ ਨੂੰ ਸਿੱਧਾ ਦੌਂਡ। ਲਓ ਵੀ ਮਿੱਤਰੋ, ਉਹ ਸਾਹਮਣੇ ਰੋਡ ਆ ਦੂਜਾ, ਤੇ ਆ ਗਏ ਆਪਾਂ ਦੌਂਡ ਵਾਲੇ ਰੋਡ ਤੇ। ਤੇ ਅੱਗੇ ਖੜ ਕੇ ਕਰਦੇ ਆ ਕਦੇ ਸ਼ੀਸ਼ੇ ਸਾਫ਼। ਤੇ ਨਾਲੇ ਇਹ ਰੋਡ ਪਰ ਆਪਾਂ ਆਏ ਵੇ ਪਹਿਲਾਂ, ਮੈਂ ਅਰ ਗੁਰਿੰਦਰ ਬਾਈ, ਅੱਗੇ ਯੂਰੀਆ ਵੀ ਪਵਾਇਆ ਤਾ, ਹੁਣ ਆ ਰਿਹਾ ਦਿਮਾਗ 'ਚ। ਲਓ ਵੀ ਮਿੱਤਰੋ, ਦੌਂਡ ਪਹੁੰਚ ਗਏ ਸੀਗੇ ਆਪਾਂ। ਦੌਂਡ ਤੋਂ ਹੋ ਗਏ ਆਪਾਂ ਮੋਰਗਾਂਵ ਵਾਲੇ ਰੋਡ ਨੂੰ। ਮੋਰਗਾਂਵ ਅੱਗੇ ਸਤਾਰਾ ਜਾਊਗਾ ਆਹ ਰੋਡ। ਤੇ ਹੁਣ ਇੱਥੋਂ 10-11 ਕਿਲੋਮੀਟਰ ਜਾ ਕੇ ਡਰਾਈਵਰ ਸਾਈਡ ਮੁੜ ਜਾਣਾ ਆਪਾਂ ਨੇ ਫੇਰ। ਤੇ ਹੁਣ ਇਹ ਵਲੌਗ ਦਾ ਕਰਦੇ ਹਾਂ ਆਪਾਂ ਐਂਡ। ਤੇ ਕਿਵੇਂ ਲੱਗਿਆ ਤੁਹਾਨੂੰ ਸਾਡਾ ਅੱਜ ਦਾ ਵਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ, ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਅਗਲੇ ਵਲੌਗ, ਜਦ ਤੱਕ ਰੱਬ ਰਾਖਾ।